ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਦੇ ਰੋਸ ਵਜੋਂ ਅੱਜ ਪਟਿਆਲਾ ਦੇ ਪੁੱਡਾ ਗਰਾਊਂਡ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਵਿਸ਼ਾਲ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਰੈਲੀ ਵਿੱਚ ਐਨਕੇ ਸ਼ਰਮਾ ਤੇ ਹੋਰ ਵੱਡੇ ਅਕਾਲੀ ਲੀਡਰਾਂ ਨੇ ਸ਼ਮੂਲੀਅਤ ਕੀਤੀ। ਇਸ ਦੇ ਨਾਲ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਅਕਾਲੀ ਵਰਕਰਾਂ ਨੇ ਵੀ ਹਾਜ਼ਰੀ ਭਰੀ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਪੰਜਾਬ ਦੀ 1 ਇੰਚ ਵੀ ਜ਼ਮੀਨ ਪੰਜਾਬ ਸਰਕਾਰ ਨੂੰ ਨਹੀਂ ਦੇਣ ਦੇਵਾਂਗੇ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਇੰਚ ਪੰਜਾਬ ਦੀ ਜ਼ਮੀਨ ਨਹੀਂ ਜਾਣ ਦੇਵਾਂਗੇ ਤੇ 1 ਸਤੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਮੋਹਾਲੀ ਵਿੱਚ ਪੱਕਾ ਮੋਰਚਾ ਲਾ ਰਿਹਾ ਹੈ ਤੇ ਮੋਰਚਾ ਉਦੋਂ ਤੱਕ ਰਹੂਗਾ ਜਦੋਂ ਤੱਕ ਆ ਝਾੜੂ ਵਾਲੇ ਪੰਜਾਬ ਦੇ ਸਾਹਮਣੇ ਗੋਡਾ ਨਹੀਂ ਟੇਕਦੇ।
ਕਿਵੇਂ ਫਰਾਡ ਕੀਤਾ ਜਾ ਰਿਹਾ, ਕਿਵੇਂ ਇਹਦੇ ਵਿੱਚ ਦਿੱਲੀ ਦੇ ਮੈਂਬਰ ਖੜੇ ਆ। ਉਸ ਤੋਂ ਪਹਿਲਾਂ ਵੀ ਕਿੰਨੇ ਬੁਲਾਰੇ ਬੋਲੇ ਆ ਸਾਰਿਆਂ ਦੇ। ਇਸ ਕਰਕੇ
ਚੀਮਾ ਸਾਹਿਬ, ਫਿਕਰ ਜ਼ਰੂਰ ਹੈਗੀ ਹੈ ਵੀ ਇੱਕ ਪਾਸੇ ਦੂਜਾ ਧੜਾ ਖੜਾ ਹੋ ਰਿਹਾ ਹੈ, ਇੱਕ ਵਾਰੀ ਅਕਾਲੀ ਦਲ ਨੂੰ ਹਿਲਦਾ ਦਿਖਾਈ ਦੇ ਰਿਹਾ।
ਚੁਣੌਤੀਆਂ ਬਹੁਤ ਨੇ ਅਕਾਲੀ ਦਲ
ਕੋਈ ਫਿਕਰ ਨਹੀਂ ਅਕਾਲੀ ਦਲ ਨੂੰ। 105 ਸਾਲ ਜਿਹੜੀ ਪਾਰਟੀ ਚੱਲੀ ਹੈ ਨਾ, ਉਹ ਚੁਣੌਤੀਆਂ ਦੇ ਵਿੱਚੋਂ, ਵੱਡੀਆਂ ਦੇ ਵਿੱਚੋਂ ਸਾਜ਼ਿਸ਼ਾਂ ਦਾ ਮੁਕਾਬਲਾ ਕਰਕੇ ਹੀ ਇੱਥੇ ਪਹੁੰਚੀ। ਇਹ ਕੋਈ ਨਵੀਂ ਸਾਜ਼ਿਸ਼ ਨਹੀਂ ਹੈ। ਪਹਿਲਾਂ ਵੀ ਬਹੁਤ ਵੱਡੀਆਂ ਵੱਡੀਆਂ ਸਾਜ਼ਿਸ਼ਾਂ ਸਿੱਖ ਕੌਮ ਦੇ ਖਿਲਾਫ, ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਹੁੰਦੀਆਂ ਰਹੀਆਂ।
ਇੱਕ ਮਿੰਟ।
ਇਸ ਕਰਕੇ ਚਿੰਤਾ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਹੋਣੀ ਵੀ ਸੰਗਤ ਨੂੰ ਕੀ ਜਵਾਬ ਦੇਣਾ।
ਚੀਮਾ ਸਾਹਿਬ, ਇੱਕ ਮੀਡੀਆ
ਅਸੀਂ ਨਹੀਂ ਜਵਾਬ ਦੇਣਾ, ਸਾਡਾ ਜਵਾਬ ਤਾਂ ਉਹਨਾਂ ਨੇ ਦੇ ਦਿੱਤਾ ਕਿ ਉਦੋਂ ਕਿਉਂ ਇਸ ਤਰੀਕੇ ਦੀ ਘਟੀਆ ਰਾਜਨੀਤੀ ਉਹਨਾਂ ਨੇ ਕੀਤੀ, ਉਹਦਾ ਜਵਾਬ ਤਾਂ ਉਹਨਾਂ ਨੇ ਆਪ ਹੀ ਦੇ ਦਿੱਤਾ।
ਚੀਮਾ ਸਾਹਿਬ, ਮੀਡੀਆ
ਇਹ ਹੁਣ ਉਹਨਾਂ ਨੂੰ ਦੇਣਾ ਪੈਣਾ ਹੈ ਵੀ ਤੁਸੀਂ ਤਖਤ ਦੇ ਜਥੇਦਾਰ ਸੀ, ਤੁਸੀਂ ਲਾਈਨਾਂ ਲਿਖੀਆਂ ਹੋਈਆਂ ਵੀ ਵੱਖ ਹੋਏ ਧੜੇ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਉਹ ਆਪਣਾ ਵੱਖਰਾ ਧੜਾ, ਵੱਖਰਾ ਚੁੱਲ੍ਹਾ ਸਮੇਟੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਕੰਮ ਕਰੇ। ਉਹਨਾਂ ਦਾ ਲਿਖਿਆ। ਠੀਕ ਹੈ। ਵੱਖਰਾ ਸੁਰ ਰਾਗ ਮੀਡੀਆ ਵਿੱਚ ਨਾ ਲਾਪੇ, ਉਹਨਾਂ ਦਾ ਲਿਖਿਆ ਹੋਇਆ। ਤੇ ਅੱਜ ਕੀ ਕਰ ਰਹੇ ਹੋ?
ਮਤਲਬ ਮੰਗ ਕਰਦੇ ਹੋ ਕਿ ਅਕਾਲ ਤਖਤ ਸਾਹਿਬ ਇਸ ਦੇ ਉੱਪਰ ਕੋਈ ਜਿਹੜਾ ਐਕਸ਼ਨ ਲਵੇ ਜਾਂ ਕਿਸੇ ਤਰੀਕੇ ਦੇ ਨਾਲ, ਕਿਉਂਕਿ ਪੰਜ ਮੈਂਬਰੀ ਕਮੇਟੀ ਉਹਨਾਂ ਦੀ ਬਣਾਈ ਗਈ, ਸੱਤ ਮੈਂਬਰੀ ਕਮੇਟੀ।
ਦੇਖੋ, ਗੱਲ ਇਹ ਹੈ ਕਿ ਸਾਨੂੰ ਸੰਗਤ ਦੇ ਉੱਤੇ ਭਰੋਸਾ, ਸਾਨੂੰ ਤਖਤ ਦੇ ਉੱਤੇ ਭਰੋਸਾ। ਅਸੀਂ ਕਦੀ ਵੀ ਅੱਗੇ ਨਿੱਕੇ ਨਿੱਕੇ ਮਸਲਿਆਂ ਤੇ, ਦੂਜਿਆਂ ਤੇ, ਹੁਣ ਸੰਗਤ ਨੂੰ ਸਾਰੀ ਗੱਲ ਖੁੱਲ੍ਹ ਗਈ, ਆਪੇ ਹੀ ਸੰਗਤ ਨੇ ਫੈਸਲਾ ਕਰ ਦਿੱਤਾ। ਐਵੇਂ ਅਸੀਂ ਇਹਦੇ ਵਾਸਤੇ ਕਾਹਨੂੰ।
ਅੱਜ ਪੰਜਾਬ ਦੇ ਕਿਸਾਨਾਂ ਨਾਲ, ਪੰਜਾਬੀਆਂ ਨਾਲ, ਦੇਸ਼ ਮਜ਼ਦੂਰ ਨਾਲ, ਹਰੇਕ ਨਾਲ ਠੱਗੀ ਜਿਹੜੀ ਹੋਈ ਆ, 64,000 ਏਕੜ ਜ਼ਮੀਨ ਦੀ ਜਿਹੜੀ ਨੋਟੀਫਿਕੇਸ਼ਨ ਸਰਕਾਰ ਨੇ ਕਰੀ ਹੈ, ਉਸ ਜ਼ਮੀਨ ਤੇ ਹੁਣ ਕੋਈ ਕਮਰਾ ਵੀ ਨਹੀਂ ਬਣਾ ਸਕਦਾ, ਕੋਈ ਲੋਨ ਨਹੀਂ ਲੈ ਸਕਦਾ, ਕੋਈ ਕਲੋਨੀ ਨਹੀਂ ਉਹਦੇ ਤੇ ਕੱਟ ਸਕਦੀ। ਔਰ ਇਹਨਾਂ ਨੇ 3.5 ਸਾਲ ਚ 100
ਪਰਵਾਨਾ ਜੀ ਨੂੰ ਬੇਨਤੀ ਹੈ, ਪਰਵਾਨਾ ਜੀ, ਤੁਸੀਂ ਵੀ ਜਿਹੜੇ ਮੋਟਰਸਾਈਕਲ ਵਾਲੇ ਮੁੰਡੇ ਨੇ, ਸਾਰੇ ਅੱਗੇ ਲੈ ਜਾਓ ਜੀ।
64,000 ਏਕੜ ਜ਼ਮੀਨ ਖਿਲਾਫ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਸੰਘਰਸ਼ ਸ਼ੁਰੂ ਕਰਿਆ, ਉਸ ਦੇ ਤਹਿਤ ਪਹਿਲਾਂ ਮੋਹਾਲੀ 'ਚ ਧਰਨਾ ਲੱਗਿਆ, ਲੁਧਿਆਣੇ ਲੱਗਿਆ, ਬਠਿੰਡੇ ਲੱਗਿਆ, ਪਟਿਆਲੇ ਆ, ਫਿਰ ਨਵਾਂ ਸ਼ਹਿਰ ਆ, ਲੁਧਿਆਣਾ, ਉਸ ਤੋਂ ਬਾਅਦ ਮੋਹਾਲੀ 'ਚ ਪੱਕਾ ਮੋਰਚਾ ਆ। ਸੋ ਸ਼੍ਰੋਮਣੀ ਅਕਾਲੀ ਦਲ ਦੀ ਇਹ ਲੜਾਈ ਲੜਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਇੱਕ ਵਰਕਰ ਪੂਰੇ ਰੋਸ ਔਰ ਜੋਸ਼ ਨਾਲ ਤਿਆਰ ਹੋ ਗਿਆ। ਅੱਜ ਦੇਖੋ, ਹਜ਼ਾਰਾਂ ਲੱਖਾਂ ਵਰਕਰ ਸੜਕਾਂ ਦੇ ਉੱਤੇ ਆ। ਅੱਜ ਦਾ ਧਰਨਾ ਜਿਹੜਾ ਨਾ ਜੀ ਪਟਿਆਲੇ ਦਾ, ਇਹ ਸਰਕਾਰ ਦੀਆਂ ਜੜ੍ਹਾਂ ਹਿਲਾ ਦੂ।
ਸਰ, ਲੈਂਡ ਪੂਲਿੰਗ ਸਕੀਮ ਨੂੰ ਲੈ ਕੇ
ਰਾਹਗੀਰਾਂ ਨੂੰ ਰਾਹ ਦੇ ਦਿਓ ਜੀ,
ਵੱਖ-ਵੱਖ ਪਾਰਟੀਆਂ ਵੱਲੋਂ ਵਿਰੋਧ ਹੋ ਰਿਹਾ ਹੈ। ਲੇਕਿਨ ਸਰਕਾਰ ਨੇ ਕਿਸਾਨਾਂ ਨਾਲ ਇਸ ਬਾਰੇ ਕੋਈ ਗੱਲ ਨਹੀਂ ਕੀਤੀ, ਉਹਨਾਂ ਨੇ ਸਿੱਧਾ ਫੈਸਲਾ ਲੈ ਲਿਆ। ਕੀ ਸਮਝਦੇ ਹੋ ਇਸ ਗੱਲ?
ਸਰਕਾਰ, ਜਦੋਂ ਸਰਕਾਰ ਦੇ ਪਿੰਡਾਂ 'ਚ ਪਾਥੀਆਂ ਵੱਜੀਆਂ ਨਾ, ਪਿੰਡਾਂ 'ਚ ਵੜਨਾ ਬੰਦ ਹੋਇਆ ਨਾ, ਮਿੰਨਤਾਂ ਕਰੂਗੀ, ਭੱਜ ਕੇ ਆਊਗੀ। ਤੁਸੀਂ ਦੇਖਿਓ, ਅਜੇ ਤਾਂ ਲੜਾਈ ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਕਰੀ ਆ। ਤੁਸੀਂ ਦੇਖਿਓ, ਇਹੀ ਸਰਕਾਰ ਆ ਜਿਹੜੀ ਡੀ ਨੋਟੀਫਾਈ ਵੀ ਕਰੂਗੀ, ਨਾਲੇ ਪੰਜਾਬੀਆਂ ਤੋਂ ਮਾਫੀ ਮੰਗੂਗੀ।
ਸਰ, ਇਹ ਲੈਂਡ ਪੂਲਿੰਗ ਨਹੀਂ, ਇਹ ਬਰਬਾਦ ਪੂਲਿੰਗ ਇੱਕ ਪਾਲਿਸੀ ਲਿਆਂਦੀ ਹੈ ਸਰਕਾਰ ਨੇ, ਜਿਹਨੂੰ ਪੰਜਾਬ ਵਾਲੇ ਭਾਈਚਾਰੇ ਲੋਕ, ਪੰਜਾਬੀਅਤ ਕਦੀ ਵੀ ਮਨਜ਼ੂਰ ਨਹੀਂ ਕਰੇਗੀ ਤੇ ਇਹਨੂੰ ਬਹੁਤ ਜਲਦੀ ਇਹ ਸਰਕਾਰ ਨੂੰ ਅਸੀਂ ਮਜਬੂਰ ਕਰਾਂਗੇ ਤਾਂ ਕਿ ਜਿਹੜੀ ਇਹ ਪਾਲਿਸੀ ਨੂੰ ਰੱਦ ਕੀਤਾ ਜਾਏ। ਮਾਨਯੋਗ ਹਾਈ ਕੋਰਟ ਨੇ 4 ਹਫ਼ਤਿਆਂ ਦਾ ਸਟੇ ਦਿੱਤਾ ਹੈ। ਸਾਨੂੰ ਪੂਰਨ ਵਿਸ਼ਵਾਸ ਹੈ ਕਿ ਹਾਈ ਕੋਰਟ ਪੰਜਾਬ ਨੂੰ ਨਿਆਂ ਦੇਗਾ।
ਕੀ ਰਹੇਗਾ ਜੀ, ਇਹਦਾ ਵਿਉਂਤਬੰਦੀ ਕੀ ਰਹੇਗੀ?
ਸਰ, ਅੱਜ ਅਸੀਂ ਹਲਕਾ ਸਨੌਰ ਦਾ ਇੱਥੇ ਜਿਹੜਾ ਪਾਰਟੀ ਦਾ, ਸ਼੍ਰੋਮਣੀ ਅਕਾਲੀ ਦਲ ਦਾ ਇੱਥੋਂ ਇਕੱਠ ਲੈ ਕੇ ਰੋਸ ਮਾਰਚ ਕਰਨਾ ਹੈ। ਸਾਡੀ ਸੀਨੀਅਰ ਲੀਡਰਸ਼ਿਪ, ਸਾਡੇ ਕਮਾਂਡਰ ਸੁਖਬੀਰ ਸਿੰਘ ਬਾਦਲ ਜੀ, ਐਨ.ਕੇ. ਸ਼ਰਮਾ ਜੀ, ਸਮੁੱਚੀ ਸੀਨੀਅਰ ਲੀਡਰਸ਼ਿਪ ਦੀ, ਗੜੀ ਸਾਹਿਬ ਖੜੇ ਨੇ, ਵੱਖ-ਵੱਖ ਵਿੰਗਾਂ ਦੇ ਪ੍ਰਧਾਨ ਸਾਹਿਬ ਨੇ, ਸਾਰਿਆਂ ਨੂੰ ਨਾਲ ਲੈ ਕੇ, ਚਾਹੇ ਕੋਈ ਕੋਰ ਕਮੇਟੀ ਮੈਂਬਰ ਨੇ, ਜ਼ਿਲ੍ਹਾ ਪ੍ਰਧਾਨ ਨੇ, ਯੂਥ ਅਕਾਲੀ ਦਲ ਦੇ ਪ੍ਰਧਾਨ ਨੇ, ਇਸਤਰੀ ਵਿੰਗ ਦੇ ਨੇ, ਸਾਰੀ ਜਨਤਾ ਨੂੰ, ਵੱਖ-ਵੱਖ ਵਰਗ, ਵਪਾਰੀ ਵਰਗ ਹੋਵੇ, ਮਜ਼ਦੂਰ ਵਰਗ ਹੋਵੇ, ਕਿਸਾਨ ਵਰਗ ਹੋਵੇ, ਖਾਸ ਕਰਕੇ ਕਿਸਾਨ ਨੂੰ, ਇਹ ਪੰਜਾਬ ਸਰਕਾਰ ਨੂੰ ਭਜਾਵਾਂਗੇ, ਲੁੱਟਣ ਨਹੀਂ ਦਾਂਗੇ।
ਤੁਹਾਨੂੰ ਲੱਗਦਾ ਵੀ ਕਿਸਾਨਾਂ ਨੂੰ ਨਾਲ ਲੈ ਕੇ ਸਰਕਾਰ ਨੂੰ ਇਹ ਸਕੀਮ ਲੈਣੀ ਚਾਹੀਦੀ ਸੀ, ਲੇਕਿਨ ਬਿਨਾਂ ਕਿਸਾਨਾਂ ਤੋਂ ਕੋਈ ਗੱਲਬਾਤ ਕੀਤੇ ਸਰਕਾਰ ਨੇ ਇੰਨਾ ਵੱਡਾ ਫੈਸਲਾ ਲੈ ਲਿਆ?
ਇਹ ਸਰਕਾਰ 'ਚ ਕਾਬਲੀਅਤ ਹੀ ਨਹੀਂ ਹੈ ਜੀ ਵੀ ਕੋਈ। ਇਹਦਾ ਸ਼ੁਰੂ ਤੋਂ ਲੈ ਕੇ ਤੁਸੀਂ ਇਤਿਹਾਸ ਦੇਖਿਆ ਹੋਣਾ, ਅੱਜ ਅਨਾਉਂਸ ਕਰਦੇ ਨੇ, ਦੂਜੇ ਦਿਨ ਵਿਡਰਾ ਕਰ ਲੈਂਦੇ ਨੇ। ਉਸ ਦਾ ਕਾਰਨ ਹੀ ਹੈ, ਉਹ ਪਾਲਿਸੀ ਇਹ ਕੋਈ ਵਿਚਾਰ ਸੋਚ ਕੇ ਨਹੀਂ ਬਣਾਉਂਦੇ। ਸੁੱਤੇ ਉੱਠਦੇ ਨੇ ਸਵੇਰੇ ਉੱਠ ਕੇ ਤੇ ਪਾਲਿਸੀ ਬਣਾ ਦਿੰਦੇ ਨੇ। ਉਹ ਫਿਰ ਜਨਤਾ ਸੜਕਾਂ ਤੇ ਆ ਜਾਂਦੀ ਹੈ, ਉਹ ਫਿਰ ਸਾਰਿਆਂ ਦੇ ਰੋਸ ਦੇ ਅੱਗੇ ਝੁਕ ਕੇ ਵਾਪਸ ਆ ਜਾਂਦੀ ਹੈ।
ਜੇਕਰ ਸਰਕਾਰ ਇਸ ਫੈਸਲੇ ਨੂੰ ਵਾਪਸ ਨਹੀਂ ਲੈਂਦੀ ਤਾਂ ਅਗਲਾ ਨੈਕਸਟ ਸਟੈਪ ਕੀ ਰਹੇਗਾ?
ਜਿੰਨੀ ਦੇਰ ਸਾਡੇ ਸੀਨੀਅਰ ਲੀਡਰਸ਼ਿਪ ਨੇ ਅਨਾਉਂਸ ਕੀਤਾ ਹੈ, ਜਿੰਨਾ ਚਿਰ ਇਹ ਪਾਲਿਸੀ ਰੱਦ ਨਹੀਂ ਹੁੰਦੀ, ਘਰੇ ਨਹੀਂ ਬੈਠਾਂਗੇ, ਚਾਹੇ ਸਾਨੂੰ ਪੱਕਾ ਮੋਰਚਾ ਕਿਉਂ ਨਾ ਲਾਉਣਾ।